ਪਾਰਕਸ ਕੈਨੇਡਾ ਦਾ ਕਹਿਣਾ ਹੈ ਕਿ ਅਲਬਰਟਾ ਹਾਈਵੇ ਸੋਲਾਂ ਦੇ ਸ਼ੁੱਕਰਵਾਰ ਨੂੰ ਸਾਰੇ ਆਵਾਜਾਈ ਦੇ ਲਈ ਦੁਬਾਰਾ ਖੁੱਲ੍ਹਣ ਦੀ ਉਮੀਦ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਸਵੇਰੇ ਸੱਤ ਵਜੇ ਤੋਂ ਰਾਤ ਨੌਂ ਵਜੇ ਤੱਕ ਇਹ ਖੁੱਲ੍ਹੇਗਾ, ਪਰ ਸਮਾਂ ਤੇ ਪਹੁੰਚ ਅੱਗ ਦੇ ਤਰੀਕੇ ਤੇ ਹੀ ਨਿਰਭਰ ਕਰਦੇ ਨੇ। ਹਾਈਵੇ ਤਰਾਨਵੇਂ ਤੇ ਹੋਰ ਪਾਰਕ ਰੋਡਵੇਜ਼ ਗੈਰ ਘਟਨਾ ਆਵਾਜਾਈ ਦੇ ਲਈ ਬੰਦ ਨੇ। ਪਾਰਕਸ ਕੈਨੇਡਾ ਦਾ ਕਹਿਣਾ ਹੈ ਕਿ ਆਈਸ ਫੀਲਡਜ਼ ਪਾਰਕਵੇ ਦੇ ਕੁਝ ਹਿੱਸੇ ਬੈਂਫ ਨੈਸ਼ਨਲ ਪਾਰਕ ਦੇ ਵਿੱਚ ਲੇਕ ਲੂਇਸ ਅਲਬਰਟਾ ਤੇ ਕੋਲੰਬੀਆ ਆਈਸ ਫੀਲਡਜ਼ ਦੇ ਅਥਾਬਾਸਕਾ ਗਲੇਸ਼ੀਅਰ ਖੇਤਰ ਦੇ ਵਿਚਕਾਰ ਦੁਬਾਰਾ ਖੁੱਲ੍ਹਣ ਦੀ ਉਮੀਦ ਹੈ। ਜੰਗਲ ਦੀ ਅੱਗ ਨੇ ਜੈਸਪਰ ਨੈਸ਼ਨਲ ਪਾਰਕ ਨੂੰ ਖਾਲੀ ਕਰਨ ਦੇ ਲਈ ਮਜਬੂਰ ਕਰਨ ਤੇ ਐਲਬਰਟਾ ਤੋਂ ਬੀਸੀ ਨੂੰ ਜੋੜਨ ਵਾਲੇ ਮੁੱਖ ਵਪਾਰਕ ਆਵਾਜਾਈ ਮਾਰਗਾਂ ਦੇ ਵਿੱਚੋਂ ਇੱਕ ਨੂੰ ਬੰਦ ਕਰਨ ਦੇ ਹਫ਼ਤਿਆਂ ਬਾਅਦ ਹਾਈਵੇ ਮੁੜ ਖੋਲ੍ਹਣ ਲਈ ਤਿਆਰ ਹੈ। ਜੈਸਪਰ ਤੇ ਪਾਰਕਸ ਕੈਨੇਡਾ ਦੀ ਨਗਰਪਾਲਿਕਾ ਨੇ ਐਲਾਨ ਕੀਤਾ ਹੈ ਕਿ ਹਾਈਵੇ ਸੋਲਾਂ ਸ਼ੁੱਕਰਵਾਰ ਨੂੰ ਸਾਰੇ ਟ੍ਰੈਫਿਕ ਲਈ ਖੁੱਲ੍ਹ ਜਾਵੇਗਾ, ਜਦੋਂ ਤੱਕ ਹਾਲਾਤ ਇਜਾਜ਼ਤ ਨਹੀਂ ਦਿੰਦੇ। ਯੋਲੋ ਹੈਡ ਰੋਜ਼ਾਨਾ ਸਵੇਰੇ ਸੱਤ ਵਜੇ ਤੋਂ ਰਾਤ ਨੌਂ ਵਜੇ ਤੱਕ ਸਾਰੇ ਪੂਰਬ ਤੇ ਪੱਛਮ ਵਾਲੇ ਆਵਾਜਾਈ ਲਈ ਖੁੱਲ੍ਹੇਗਾ। ਨੋਟਿਸ ਦੇ ਵਿੱਚ ਕਿਹਾ ਗਿਆ ਹੈ ਕਿ ਸਮਾਂ ਤੇ ਪਹੁੰਚ ਬਿਨਾਂ ਨੋਟਿਸ ਦੇ ਬਦਲੀ ਜਾ ਸਕਦੀ ਹੈ ਤੇ ਇਹ ਜੰਗਲੀ ਅੱਗ ਦੇ ਵਿਹਾਰ ਦੇ ਉੱਤੇ ਹੀ ਨਿਰਭਰ ਕਰਦਾ ਹੈ। ਹਾਈਵੇ ਨੂੰ ਪਹਿਲਾਂ ਵਪਾਰਕ ਆਵਾਜਾਈ ਲਈ ਮੁੜ ਖੋਲ੍ਹਿਆ ਗਿਆ ਸੀ ਤੇ ਬੀਸੀ ਤੋਂ ਬਾਹਰ ਕੱਢਣ ਵਾਲਿਆਂ ਲਈ ਐਲਬਰਟਾ ਤੱਕ ਜਾਏਗਾ ਤੇ ਪਾਰਕ ਦੇ ਅੰਦਰ ਹਾਈਵੇ ਤੋਂ ਬਾਹਰ ਜਾਣ ਜਾਂ ਰੁਕਣ ਦੀ ਇਜਾਜ਼ਤ ਨਹੀਂ ਹੋਵੇਗੀ। ਇੱਥੇ ਕੋਈ ਵਾਸ਼ਰੂਮ ਜਾਂ ਫਿਰ ਰੀਫਿਊਲਿੰਗ ਵਿਕਲਪ ਨਹੀਂ ਹੋਣਗੇ। ਪੁਲਿਸ ਅਧਿਕਾਰੀ ਇਹ ਯਕੀਨੀ ਬਣਾਉਣ ਦੇ ਲਈ ਗਸ਼ਤ ਵਧਾਉਣਗੇ ਕਿ ਯਾਤਰਾ ਪਾਬੰਦੀਆਂ ਤੇ ਸਪੀਡ ਦੀ ਨਿਗਰਾਨੀ ਕੀ ਕੀਤੀ ਜਾਂਦੀ ਹੈ। ਉਦਘਾਟਨ ਸਿਰਫ ਹਾਈਵੇ ਸੋਲਾਂ ਯੋਲੋ ਹੈਡ ਲਈ ਹੀ ਹੈ, ਨਾ ਕਿ ਜੈਸਪਰ ਦੇ ਨੇੜੇ ਹਾਈਵੇ ਤਰਾਨਵੇਂ ਜਾਂ ਪੂਰੇ ਪਾਰਕ ਵਿੱਚ ਹੋਰ ਰੋਡਵੇਜ਼, ਜੋ ਕਿ ਸਾਰੇ ਗੈਰ ਘਟਨਾ ਆਵਾਜਾਈ ਲਈ ਬੰਦ ਰਹਿੰਦੇ ਨੇ। ਜੈਸਪਰ ਨੇ ਕਿਹਾ ਹੈ ਕਿ ਜਾਣਕਾਰੀ ਉਪਲਬਧ ਹੋਣ ਤੇ ਉਹਨਾਂ ਰੋਡਵੇਜ਼ ਨੂੰ ਦੁਬਾਰਾ ਖੋਲ੍ਹਣ ਬਾਰੇ ਵੇਰਵੇ ਸਾਂਝੇ ਕੀਤੇ ਨੇ। ਹਾਈਵੇ ਤਰਾਨਵੇਂ ਆਈਸ ਫੀਲਡ ਪਾਰਕਵੇ ਦੇ ਕੁਝ ਹਿੱਸੇ ਇਸ ਹਫ਼ਤੇ ਦੁਬਾਰਾ ਬੰਦ ਦੁਬਾਰਾ ਖੁੱਲਣਗੇ। ਹਾਲਾਂਕਿ ਜੈਸਪਰ ਸ਼ਹਿਰ ਦੇ ਉੱਤਰ ਵੱਲ ਪੂਰੇ ਤਰੀਕੇ ਨਾਲ ਨਹੀਂ ਹੋਣਗੇ। ਦੋ ਹਫ਼ਤਿਆਂ ਤੋਂ ਵੱਧ ਸਸਕੈਚੁਅਨ ਰਿਵਰ ਕ੍ਰਾਸਿੰਗ ਦੇ ਉੱਤਰ ਵੱਲ ਹਾਈਵੇ ਦਾ ਇੱਕ ਸੌ ਪੰਜਾਹ ਕਿਲੋਮੀਟਰ ਦਾ ਹਿੱਸਾ ਬੰਦ ਕਰ ਦਿੱਤਾ ਗਿਆ। ਨੌਂ ਅਗਸਤ ਦੀ ਸ਼ੁਰੂਆਤ ਤੋਂ ਪਾਰਕਸ ਕੈਨੇਡਾ ਨੇ ਕਿਹਾ ਕਿ ਆਈਸਫੀਲਡਸ ਪਾਰਕਵੇ ਲੇਕ ਲੂਇਸ ਤੇ ਕੋਲੰਬੀਆ ਆਈਸਫੀਲਡ ਦੇ ਅਥਾਬਾਸਕਾ ਗਲੇਸ਼ੀਅਰ ਖੇਤਰ ਦੇ ਵਿਚਕਾਰ ਆਵਾਜਾਈ ਦੀ ਆਗਿਆ ਦੇਵੇਗੀ। ਹਾਈਵੇ ਤੇ ਜਨਤਕ ਪਹੁੰਚ ਨੂੰ ਸਸਕੈਚੁਅਨ ਰਿਵਰ ਕ੍ਰਾਸਿੰਗ ਤੋਂ ਲਗਭਗ ਪੰਜਾਹ ਕਿਲੋਮੀਟਰ ਉੱਤਰ ਵੱਲ ਆਈਸਫੀਲਡ ਸੈਂਟਰ ਤੱਕ ਵਧਾਇਆ ਜਾਏਗਾ। ਪਾਰਕਸ ਕੈਨੇਡਾ ਅਥਾਬਾਸਕਾ ਗਲੇਸ਼ੀਅਰ ਦੇ ਖੇਤਰ ਵਿੱਚ ਸੀਮਿਤ ਸੇਵਾਵਾਂ ਪ੍ਰਦਾਨ ਕਰਨ ਦੇ ਲਈ ਗੁਆਂਢੀ ਰਾਸ਼ਟਰੀ ਪਾਰਕਾਂ ਤੋਂ ਸਰੋਤਾਂ ਦੀ ਵਰਤੋਂ ਕਰੇਗਾ। ਜੈਸਪਰ ਨੈਸ਼ਨਲ ਪਾਰਕ ਦੇ ਸਾਰੇ ਕੈਂਪਗਰਾਉਂਡ ਤੇ ਟ੍ਰੇਲ ਬੰਦ ਰਹਿੰਦੇ ਨੇ, ਜਿਸ ਵਿੱਚ ਹਾਈਵੇ ਤਰਾਨਵੇਂ ਦੇ ਨਾਲ ਸ਼ਾਮਿਲ ਹੈ ਤੇ ਹਾਲਾਂਕਿ ਬੈਂਫ ਨੈਸ਼ਨਲ ਪਾਰਕ ਦੇ ਦਿਨ ਵਰਤੋਂ ਵਾਲੇ ਖੇਤਰ ਤੇ ਹਾਈਵੇ ਦੇ ਦੱਖਣੀ ਹਿੱਸੇ ਨਾਲ ਟ੍ਰੇਲ ਹੁਣ ਸਾਰੇ ਸੈਲਾਨੀਆਂ ਲਈ ਖੁੱਲੇ ਖੁੱਲੇ ਨੇ, ਪਰ ਨਾਈਜ਼ੇਲ ਕ੍ਰੇਕ ਟ੍ਰੇਲ ਨੂੰ ਛੱਡ ਕੇ। ਪਾਰਕਸ ਕੈਨੇਡਾ ਨੇ ਕਿਹਾ ਕਿ ਬੈਂਫ ਵਿੱਚ ਸਾਰੇ ਫਰੰਟ ਕੰਟਰੀ ਤੇ ਬੈਕ ਕੰਟਰੀ ਕੈਂਪਗਰਾਉਂਡ ਵੀ ਖੁੱਲੇ ਨੇ। ਮੰਗਲਵਾਰ ਰਾਤ ਤੱਕ ਜੈਸਪਰ ਨੈਸ਼ਨਲ ਪਾਰਕ ਦੇ ਵਿੱਚ ਜੰਗਲ ਦੀ ਅੱਗ ਲਗਭਗ ਚੌਂਤੀ ਹਜ਼ਾਰ ਹੈਕਟੇਅਰ ਆਕਾਰ ਦੇ ਵਿੱਚ ਰਹੀ ਤੇ ਅਜੇ ਵੀ ਕਾਬੂ ਤੋਂ ਬਾਹਰ ਹੈ। ਪਾਰਕਸ ਕੈਨੇਡਾ ਨੇ ਕਿਹਾ ਹੈ ਕਿ ਮੌਸਮ ਨੇ ਅੱਗ ਦੇ ਲੈਂਡਸਕੇਪ ਤੇ ਓਨੀ ਜ਼ਿਆਦਾ ਬਾਰਿਸ਼ ਨਹੀਂ ਕੀਤੀ ਜਿੰਨੀ ਉਹਨਾਂ ਨੂੰ ਉਮੀਦ ਸੀ। ਕੁਝ ਖੇਤਰਾਂ ਵਿੱਚ ਬਾਕੀਆਂ ਨਾਲੋਂ ਜ਼ਿਆਦਾ ਬਾਰਿਸ਼ ਹੋਈ ਤੇ ਤਿੰਨ ਕਿਲੋਮੀਟਰ ਤੇ ਬਾਰਾਂ ਕਿਲੋਮੀਟਰ ਦੇ ਵਿਚਕਾਰ ਦੀ ਮਾਤਰਾ ਹੈ। ਪਾਰਕਸ ਕੈਨੇਡਾ ਨੇ ਕਿਹਾ ਕਿ ਅਮਲੇ ਨੇ ਅੱਗ ਨੂੰ ਘੱਟ ਤੋਂ ਘੱਟ ਫੈਲਾਉਣ ਲਈ ਸਪੀਡ ਰੱਖੀ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।